ਗੁਰਦਾਸਪੁਰ ਤੋਂ ਜਿੱਤੇ ਕੀ ਕਲਾਂਵਾਲ ਰੋੜ ਤੇ ਪਿੰਡ ਬਿਸ਼ਨ ਕੋ ਨੇੜੇ ਇੱਕ ਵੱਡਾ ਸੜਕੀ ਹਾਦਸਾ ਵਾਪਰ ਗਿਆ ਜਿੱਤੇ ਕਿ ਸਰਕਾਰੀ ਤੇ ਆਪਕ ਨੂੰ ਲੈ ਕੇ ਜਾ ਰਹੀ ਸਕੂਲ ਵੈਨ ਦੀ ਸਾਹਮਣੇ ਤੋਂ ਆ ਰਹੀ ਇੱਕ ਟਰੱਕ ਦੇ ਨਾਲ ਭਿਆਨਕ ਟੱਕਰ ਹੋ ਗਈ ਹੈ ਇਸ ਹਾਦਸੇ ਦੇ ਵਿੱਚ 9 ਦੇ ਕਰੀਬ ਸਰਕਾਰੀ ਤੇ ਆਪਕ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਕਿ ਤੁਰੰਤ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਭਰਤੀ ਕਰਵਾਇਆ ਗਿਆ ਜ਼ਖਮੀ ਵਿਅਕਤੀਆਂ ਨੇ ਦੱਸਿਆ ਕਿ ਸੰਗਨੀ ਤੁਮਕਾਰਣੇ ਇਹ ਵੱਡਾ ਹਾਦਸਾ ਵਾਪਰ ਗਿਆ ਡਾਕਟਰ ਮੁਤਾਬਕ ਕੁਝ ਦੇ ਆਪਕਾਂ ਦੀ ਹਾਲਤ ਗੰਭੀਰ ਪਰ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਐਸ਼ ਹੈ ਨਹੀਂ ਹੈ ਔਰ ਅਸੀਂ ਆਪਣੇ ਜੌਬ ਤੇ ਜਾ ਰਹੇ ਸੀ ਫਤਿਹਗੜ ਚੂਗੀਆਂ ਮੇਰੀ ਪੋਸਟਿੰਗ ਹੈਗੀ ਗਰਲ ਸਕੂਲ ਅਸੀਂ ਸਵੇਰੇ ਬਹੁਤ ਜ਼ਿਆਦਾ ਧੁੰਦ ਪਈ ਹੋਈ ਸੀ ਰਸਤੇ ਵਿੱਚ ਤੇ ਡਰਾਈਵਰ ਵੀ ਠੀਕ ਸਪੀਡ ਤੇ ਚੱਲ ਰਿਹਾ ਸੀ ਉਹਦੀ ਸਪੀਡ ਤੇ ਓਵਰ ਨਹੀਂ ਹੈਗੀ ਸੀਗੀ ਤੇ ਟਰੱਕ ਵਾਲੇ ਨੇ ਇੱਕਦਮ ਆ ਕੇ ਸਾਡੇ ਉੱਪਰ ਮਤਲਬ ਪਤਾ ਨਹੀਂ ਲੱਗਿਆ ਸਾਹਮਣੇ ਨਹੀਂ ਪਤਾ ਲੱਗਿਆ ਕੀ ਹੋਇਆ ਸਾਾਨੂੰ ਉਦੋਂ ਹੀ ਪਤਾ ਲੱਗਿਆ ਜਦੋਂ ਅਸੀਂ ਵੱਜ ਗਏ ਵਿੱਚ ਧੁੰਦ ਕਰਕੇ ਇਹ ਸਾਰਾ ਹਾਦਸਾ ਵਾਪਰਿਆ ਔਰ ਸਾਡੇ ਕਾਫੀ ਟੀਚਰਸ ਜਿਹੜੇ ਇੰਜਰਡ ਹੋ ਗਏ ਪੂਰੀ ਤਰ੍ਹਾਂ ਮੇਰੀ ਖੁਦ ਐਵਰੀ ਬਾਹ ਪੂਰੀ ਕੰਮ ਨਹੀਂ ਕਰ ਰਹੀ ਹੈਗੀ ਮੇਰੀ ਸਿਸਟਰ ਵੀ ਵਿੱਚ ਸੀਗੀ ਉਹਨਾਂ ਦੇ ਦੋਨੋਂ ਲੈਗਸ ਜਿਹੜੀਆਂ ਉਹ ਬਿਲਕੁਲ ਕੰਮ ਨਹੀਂ ਕਰ ਰਹੀਆਂ। ਪਰ ਮੋਸਟ ਆਫ ਦਾ ਟੀਚਰਸ ਜਿਹੜੇ ਉਹਨਾਂ ਦੇ ਸਿਰ ਵਿੱਚ ਕਾਫੀ ਜਿਆਦਾ ਸੱਟ ਆਈ ਹੈ। ਜਿੰਨੇ ਦਿਨਸ ਵਾਸਤੇ ਅਸੀਂ ਵੈਸੇ ਤੇ 12 ਤੋਂ 30 ਨੂੰ ਨੇ ਆ ਅੱਜ ਅਸੀਂ 10 ਕ ਟੀਚਰ ਸੀਗੇ। 10 ਤੇ 11 ਬਹੁਤ ਟੀਚਰ ਸੀਗੇ। ਕਿੰਨੇ ਸੱਟਾਂ ਲੱਗੀਆਂ ਨੇ ਸਹੀ ਇਨਸ਼ਾਅੱਲਾ। ਕਾਫੀ ਸੱਟਾਂ ਲੱਗੀਆਂ ਆ ਉਹਨਾਂ ਦੀਆਂ ਦੀ ਤੇ ਆ ਨੇਜ਼ਲ ਜਿਹੜੀ ਬੋਨ ਹੈਗੀ ਐ ਬ੍ਰੇਕ ਹੋ ਗਈ ਕਈ ਟੀਚਰਸ ਦੀ। ਕਈਆਂ ਦੇ ਮਤਲਬ ਬ੍ਰੇਨ ਦੇ ਵਿੱਚ ਵੀ ਇਨ ਮਤਲਬ ਇਨਜਰੀਜ਼ ਵਗੈਰਾ ਆਈਆਂ ਹੈਗੀਆਂ। ਔਰ ਲੈਗਸ ਵਗੈਰਾ ਫੈਕਚਰਸ ਹੋਈਆਂ ਤੇ ਸਾਰੇ ਵੱਖ-ਵੱਖ ਸਕੂਲਾਂ ਦੇ ਹਾਂਜੀ ਸਾਰੇ ਵੱਖ-ਵੱਖ ਸਕੂਲਾਂ ਦੇ ਸੀਗੇ ਹਾਈ ਸਕੂਲਾਂ ਦੇ ਸਾਰੇ ਸਰਕਾਰੀ ਸਕੂਲਾਂ ਦੇ ਹਾਂਜੀ ਗਲਤੀ ਕਿਹਦੀ ਲੱਗਦੀ ਹੈ ਤੁਹਾਨੂੰ ਉਹ ਕਾਹਦੇ ਉਹਨਾਂ ਨੂੰ ਪੀਓ ਮੈਂ ਕੋਈ ਕਮੈਂਟ ਨਹੀਂ ਕਰ ਸਕਦੀ ਇਸ ਚੀਜ਼ ਬਾਰੇ ਮੈਨੂੰ ਸਾਨੂੰ ਤੇ ਪਤਾ ਨਹੀਂ ਲੱਗਿਆ ਸਾਰਾ ਤੁੰਦ ਕਰਕੇ ਹਾਲਾ ਸਬਕ ਰਿਹਾ ਅਸੀਂ ਆਪਣੀ ਮਤਲਬ ਸਾਡਾ ਡਰਾਈਵਰ ਠੀਕ ਚੱਲ ਰਿਹਾ ਸੀ ਆਪਣੀ ਸਪੀਡ ਤੇ ਜਾ ਰਿਹਾ ਮਤਲਬ ਨਾਰਮਲ ਸਪੀਡ ਤੇ ਸੀਗਾ ਪਤਾ ਹੀ ਨਹੀਂ ਲੱਗਿਆ ਟਰੱਕ ਕਿਵੇਂ ਆ ਕੇ ਵਿੱਚ ਟੱਕਰ ਹੋ ਗਈ ਸਾਡੀ ਮਤਲਬ ਸਾਨੂੰ ਕੁਝ ਨਹੀਂ ਪਤਾ ਲੱਗਾ ਉਦੋਂ ਹੀ ਪਤਾ ਲੱਗਿਆ ਜਦੋਂ ਅਸੀਂ ਇੰਜਰਡ ਹੋ ਗਏ ਸਾਰੇ ਉੱਥੇ ਡਿੱਗ ਗਏ ਸਾਨੂੰ ਪਤਾ ਨਹੀਂ ਸਾਡੇ ਬੈਗ ਕਿੱਥੇ ਆ ਸਾਡੀਆਂ ਚਪਲਾਂ ਕਿੱਥੇ ਆ ਮਤਲਬ ਆਸ-ਪਾਸ ਦੇ ਲੋਕਾਂ ਨੇ ਸਾਡੀ ਬਹੁਤ ਮਦਦ ਕੀਤੀ ਉਹਨਾਂ ਨੇ ਸਾਨੂੰ ਫਸਟ ਏਡ ਵਗੈਰਾ ਦਿੱਤੀ ਤੇ ਬਸ ਪ੍ਰਿਮਲੇਸ਼ਵਰ ਸਿੰਘ ਮੈਂ ਵੀ ਇੱਕ ਕੰਪਿਊਟਰ ਟੀਚਰ ਦੇ ਤੌਰ ਤੇ ਬਟਾਣਾ ਤੁਲੀਆ ਸਕੂਲ ਵਿੱਚ ਜੋਬ ਕਰਦਾ ਤੇ ਅਸਵੇਰੇ ਜਦੋਂ ਅਸੀਂ ਜਾ ਰਹੇ ਹਾਂ ਡਿਊਟੀਆਂ ਤੇ ਅੱਗੇ ਅੱਗੇ ਬਿੰਗਰ ਜਾ ਰਹੀ ਆ ਜਿਹੜੀ ਇਹ ਪਠਾਨਪੋਟ ਤੋਂ ਹੁੰਦੀ ਆ ਫਤੇਗੜ ਚੁੜੀਆਂ ਤੱਕ ਤੇ ਵਿੱਚ ਵੱਖ-ਵੱਖ ਸਕੂਲਾਂ ਦੇ ਜਿਹੜੇ ਟੀਚਰ ਜਾਂਦੇ ਆ ਸਾਰੇ ਮੇਰੇ ਸਕੂਲ ਦੇ ਵੀ ਦੋ ਮੇਰੇ ਕਲੀਗ ਲੇਡੀ ਜਿਹੜੇ ਟੀਚੇ ਸੀ ਉਹ ਵੀ ਇਹ ਇਹਦੇ ਵੀ ਅੱਚੀ ਸੀ ਉਹ ਕਿਪਰ ਆ ਰਹੀ ਸੀ ਮੇਰੇ ਕਾ ਬਿਦਆਉਟ ਲਾਈਟਾਂ ਸੀ ਉਹ ਓਵਰਟੇਕ ਕਰ ਰਿਆ ਸੀ ਬੱਸ ਉਹ ਓਵਰਟੇਕ ਕਰਦੇ ਜਦੋਂ ਇੱਕ ਸਾਈਡ ਤੇ ਨਹੀਂ ਹੋਇਆ ਤੇ ਇਹਨਾਂ ਦੀ ਆਹਮੋ ਸਾਹਮਣੀ ਟੱਕਰ ਹੋ ਗਈ ਆ ਉਸ ਦੇ ਵਿੱਚ ਪਿਛੋਂ ਜਾ ਰਹੀ ਜਿਹੜੀ ਤੀਸਰੀ ਗੱਡੀ ਵੀ ਹਲਪੋ ਤੇ ਕੋਈ ਹੋਰ ਜਾ ਰਹੀ ਸੀ ਰਾਹ 길 ਉਹ ਉਹਨਾਂ ਦੀ ਗੱਡੀ ਵੀ ਉਹਦੇ ਵਿੱਚ ਵੱਜ ਗਈ ਹੈ ਮਗਰੇ ਕਿੰਨੇ ਦੇ ਆਪੀ ਵਿੱਚ ਇਹਦੇ ਵਿੱਚ 12 ਤੋਂ 13 ਦੇ ਕਰੀਬ ਅਧਿਆਪਕ ਸੀ ਕਿੰਨੇ ਜ਼ਖਮੀ ਹੋਏ ਨੇ ਨੌ ਗੱਜਖਮੀ ਹੋਏ ਨੇ ਤੇ ਤਿੰਨ ਕਦੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਨੇ ਉਹਨਾਂ ਦੇ ਟੈਕਚਰ ਵਗੈਰਾ ਮodel ਲਾਤਵਗੈਰਾ ਹੋਈ ਹੈ ਤੇ ਬਾਕੀਆਂ ਦੇ ਵੀ ਮਾਮੂਲੀ ਸੱਟਾਂ ਲੱਗੀਆਂ ਨੇ ਪਰ ਚਲੋ ਇਹ ਅਭੀ ਜਾਨੀ ਮਾਲੀ ਨੁਕਸਾਨ ਤੋਂ ਬਚਾ ਹੋ ਗਿਆ ਤੇ ਡਰਾਈਵਰ ਡਰਾਈਵਰ ਜਿਹੜਾ ਉਹ ਗੰਭੀਰ ਜ਼ਖਮੀ ਹੋਇਆ ਕਿਉਂਕਿ ਉਹਦੀ ਸਾਈਡ ਤੋਂ ਹੀ ਜਿਹੜੀ ਆ ਗੱਡੀ ਉਹ ਟਿਪਰ ਨੂੰ ਹਿੱਟ ਹੋਈ ਜੀ ਸਾਰੇ ਸਰਕਾਰੀ ਦੇ ਆਪੀ ਸਾਰੇ ਸਰਕਾਰੀ ਟੀਚਰ ਆਏ ਇਹ ਪਟਾਣਪੋੜ ਤੋਂ ਹੁੰਦੇ ਆ ਦੇ ਵਿੱਚ ਕੁਝ ਤਾਰਾਗੜ ਦੇ ਵੀ ਆ ਤੇ ਫਤੇਗੜ ਚੂੜੀਆਂ ਤੱਕ ਜਾਂਦੀ ਹੈ ਇਹ ਵਿੰਗ ਗਲਤੀ ਹੀ ਲੱਗਦੀ ਕਰੋ ਗਲਤੀ ਤੇ ਟਿੱਪਰ ਵਾਲੇ ਦੀ ਲੱਗਦੀ ਕਿਉਂਕਿ ਕਿਤੇ ਲਾਈਟਾਂ ਨਹੀਂ ਸੀ ਆਉਣ ਧੁੰਦੇ ਵਿੱਚ ਕੀਤੀਆਂ ਉਹਨੇ ਇੱਕ ਰੋਂਗ ਸਾਈਡ ਤੇ ਆ ਕੇ ਉਹ ਬੱਸ ਨੂੰ ਓਵਰਟੇਕ ਕਰ ਰਿਹਾ ਸੀ ਇੰਨਾ ਹੈਵੀ ਵਾਈਕਲ ਆ ਪਰ ਉਹਨੂੰ ਟਾਈਮ ਲੱਗ ਜਾਂਦਾ ਓਵਰਟੇਕ ਕਰਨ ਉਹਨੇ ਚੀਜ਼ ਚੀਰ ਨੂੰ ਜਿਹੜੀ ਅੱਗੋਂ ਵਿੰਗਰ ਆ ਗਈ ਮਹਿਲਾ ਕਿੰਨੇ ਸੱਪ ਕੀ ਰਿਜੈਂਟਸ ਕਿਨੇ ਆਹ ਜਿਆਦਾ ਮਹਿਲਾ ਹੀ ਆ ਜੈਂਟਸ ਚਾਰ ਕਦੇ ਆਪਣੇ ਆਟਕਦੇ ਕਰੀਬ ਨੇ ਲੱਗਦਾ ਮਹਿਲਾ ਦੇ ਆਪਨੇ ਦੇ ਵਿੱਚ ਮੇਰੇ ਸਕੂਲ ਦੇ ਦੇ ਵਿੱਚ ਦੋ ਹੀ ਜਿਹੜੀ ਉਹ ਮਹਿਲਾ ਦੇ ਆਪਨੇ ਉਹਨਾਂ ਨੂੰ ਕਾਫੀ ਜਿਹੜੀ ਸੱਟਾਂ ਲੱਗੀਆਂ ਹਨ ਜੀ ਜਿਹੜਾ ਐਕਸੀਡੈਂਟ ਆ ਕੀ ਕਿੰਨੇ ਪੇਸ਼ੈਂਟ ਆਏ ਨੇ ਮੈਂ ਡਾਕਟਰ ਸਿੰਮਰਨ ਸ ਸਾਡੇ ਕੋਲ ਆਰਐਸਵੀ ਨਾਲ ਰੋਡਸਾਈਡ ਐਕਸੀਡੈਂਟ ਨਾਲ ਘੱਟੋ ਘੱਟ 8 ਤੋਂ 9 ਪੇਸ਼ੈਂਟਸ ਆਏ ਨੇ ਜਿਦੇ ਵਿੱਚੋਂ ਦੋ ਚਾਰ ਪੇਸ਼ੈਂਟਸ ਥੋੜੇ ਜੇ ਸਿਕ ਹੈਗੇ ਪਰ ਉਹਨਾਂ ਦੀ ਜਾਨ ਮਨ ਦਾ ਕੋਈ ਨੁਕਸਾਨ ਨਹੀਂ ਹੋਇਆ ਬਾਕੀ ਉਹਨਾਂ ਦੀ ਇਨਵੈਸਟੀਗੇਸ਼ਨਸ ਚੱਲ ਰਹੀਆਂ ਹੈ ਇਲਾਜ ਚੱਲਦਾ ਪਿਆ ਸਰ ਇਹ ਸਰਕਾਰੀ ਟੀਚਰ ਨੇ ਇਹ ਸਾਰੇ ਸਰਕਾਰੀ ਟੀਚਰਸ ਨੇ ਵੱਖਰੇ ਵੱਖਰੇ ਸਕੂਲਸ ਚ ਤੇ ਬਾਕੀ ਹੁਣ ਦੇਖਦੇ ਹਾਂ ਸਾਰਾ ਟ੍ਰੀਟਮੈਂਟ ਚੱਲਦਾ ਪਿਆ ਉਹਨਾਂ ਨੂੰ